ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਜੀ ਅੱਜ ਨਵੀਂ ਕਹਾਣੀ ਦੇ ਨਾਲ। ਇੱਕ ਤਲਾਕਸ਼ੁਦਾ ਪਤਨੀ ਬੱਸ ਅੱਡੇ ਦੇ ਵਿੱਚ ਮੂੰਗਫਲੀ ਦੀ ਰੇਹੜੀ ਲਾਉਂਦੀ ਮਿਲੀ ਆ। ਉਸਦੇ ਪਤੀ ਨੂੰ ਤਲਾਕ ਤੋਂ 5 ਸਾਲ ਬਾਅਦ ਅੱਗੇ ਕੀ ਵਾਪਰਿਆ, ਸੁਣੋ ਪੂਰੀ ਕਹਾਣੀ। ਸੁਨੀਤਾ ਨਾਮ ਦੀ ਇੱਕ ਲੜਕੀ ਦਾ ਵਿਆਹ ਹੋ ਜਾਂਦਾ ਹੈ। ਵਿਆਹ ਤੋਂ 2 ਕੁ ਮਹੀਨੇ ਬਾਅਦ ਤੱਕ ਦਾ ਸਾਰਾ ਕੁਝ ਉਹਨਾਂ ਦੇ ਪਰਿਵਾਰ ਵਿੱਚ ਠੀਕ ਰਹਿੰਦਾ ਹੈ, ਪਰ ਹੌਲੀ-ਹੌਲੀ ਸੁਨੀਤਾ ਨੂੰ ਪਤਾ ਲੱਗਦਾ ਹੈ ਵੀ ਜਿਹੜਾ ਉਹਦੇ ਘਰ ਵਾਲਾ ਹੈ ਅਸ਼ੋਕ, ਉਹ ਆਪਣੀ ਮਾਂ ਅਤੇ ਭੈਣ ਦੀਆਂ ਗੱਲਾਂ ਜ਼ਿਆਦਾ ਸੁਣਦਾ ਹੈ। ਸੁਨੀਤਾ ਦੀ ਨਨਾਣ ਅਤੇ ਸੱਸ ਬਹੁਤ ਤੇਜ਼ ਹੁੰਦੀਆਂ ਹਨ। ਉਹ ਸੁਨੀਤਾ ਦੇ ਹਰ ਕੰਮ ਵਿੱਚ ਨਕੋਚਾਂ ਕੱਢਦੀਆਂ ਰਹਿੰਦੀਆਂ ਹਨ। ਜੇ ਸੁਨੀਤਾ ਤੋਂ ਕੋਈ ਗਲਤੀ ਹੋ ਜਾਂਦੀ ਸੀ ਤਾਂ ਉਹ ਸਾਰਾ ਘਰ ਸਿਰ 'ਤੇ ਚੱਕ ਦਿੰਦੀਆਂ ਸਨ। ਫਿਰ ਸ਼ਾਮ ਨੂੰ ਜਦੋਂ ਅਸ਼ੋਕ ਘਰ ਆਉਂਦਾ ਤਾਂ ਉਹ ਉਹਦੇ ਕੰਨ ਭਰਦੀਆਂ ਅਤੇ ਉਹਨਾਂ ਪਿੱਛੇ ਲੱਗ ਕੇ ਨਾ ਆਪਣੇ ਘਰਵਾਲੀ ਨੂੰ ਬਿਨਾਂ ਕੁਝ ਪੁੱਛੇ ਕੁੱਟਮਾਰ ਕਰਦਾ ਸੀ। ਚਲੋ ਲੜਾਈ ਤਾਂ ਚੱਲਦੀ ਰਹਿੰਦੀ ਹੈ, ਪਰ ਹੱਦ ਤਾਂ ਉਦੋਂ ਹੋ ਜਾਂਦੀ ਹੈ ਜਦੋਂ ਕੁੱਟਮਾਰ ਦਾ ਮਾਮਲਾ ਜ਼ਿਆਦਾ ਵੱਧ ਜਾਂਦਾ ਹੈ। ਸੁਨੀਤਾ ਦੁਖੀ ਰਹਿਣ ਲੱਗੀ। ਸੁਨੀਤਾ ਆਪਣੇ ਪਤੀ ਨੂੰ ਕਿਹਾ ਕਰੇ ਕਿ ਕੰਮ ਕਰਦਿਆਂ ਤੋਂ ਸੌ ਗਲਤੀਆਂ ਹੋ ਜਾਂਦੀਆਂ ਨੇ, ਫਿਰ ਤੁਸੀਂ ਹਮੇਸ਼ਾ ਹੀ ਦੀਦੀ ਅਤੇ ਮੰਮੀ ਦੀ ਗੱਲ ਸੁਣ ਕੇ ਮੇਰੇ ਨਾਲ ਲੜਦੇ ਹੋ। ਤੁਸੀਂ ਖੁਦ ਵੀ ਵੇਖਿਆ ਕਰੋ ਵੀ ਜੇ ਕਦੇ ਕੋਈ ਗਲਤੀ ਮੇਰੇ ਤੋਂ ਹੋ ਜਾਵੇ ਤਾਂ ਕੁਝ ਵਿਗੜ ਜਾਵੇ, ਉਹ ਐਡੀ ਵੱਡੀ ਗੱਲ ਨਹੀਂ ਹੁੰਦੀ, ਉਹ ਤਾਂ ਮਾਫ਼ ਕੀਤੀ ਜਾ ਸਕਦੀ ਹੈ। ਪਰ ਉਹ ਉਹਦੀ ਗੱਲ ਨਹੀਂ ਸੀ ਸੁਣਦਾ। ਕਦੇ-ਕਦੇ ਤਾਂ ਉਹ ਨੋਰਮਲ ਹੋ ਜਾਂਦਾ, ਪਰ ਜ਼ਿਆਦਾਤਰ ਉਹ ਉਹਦੇ ਨਾਲ ਲੜਦਾ ਝਗੜਦਾ ਰਹਿੰਦਾ। 6 ਕੁ ਮਹੀਨੇ ਤੱਕ ਤਾਂ ਸੁਨੀਤਾ ਸਹਿੰਦੀ ਰਹੀ ਕੁੱਟਮਾਰ। ਉਹਨੂੰ ਇਹ ਵੀ ਸੀ ਚਲੋ ਅੱਜ ਨਹੀਂ ਕੱਲ੍ਹ ਠੀਕ ਹੋ ਜਾਵੇਗਾ, ਪਰ ਦਿਨੋਂ ਦਿਨ ਜਿਹੜਾ ਅਸ਼ੋਕ ਹੈ ਉਹ ਵਿਗੜਦਾ ਜਾ ਰਿਹਾ ਸੀ, ਕਿਉਂਕਿ ਜਦੋਂ ਘਰੋਂ ਮਾਹੌਲ ਠੀਕ ਖਰਾਬ ਹੋਵੇ ਤਾਂ ਬੰਦੇ ਆ ਜਿਹੜੇ ਉਹ ਨਸ਼ਿਆਂ 'ਤੇ ਲੱਗ ਜਾਂਦੇ ਨੇ। ਉਹ ਰੋਜ਼ ਸ਼ਰਾਬ ਪੀ ਕੇ ਆਉਂਦਾ ਹੈ। ਫਿਰ ਅੱਗੋਂ ਸੁਨੀਤਾ ਦੀ ਨਨਾਣ ਅਤੇ ਸੱਸ ਸੁਨੀਤਾ ਦੇ ਖਿਲਾਫ ਉਹਨੂੰ ਭਰ ਦਿੰਦੀਆਂ ਅਤੇ ਉਹ ਰੋਜ਼ ਵਾਂਗੂ ਹੀ ਉਹਨੂੰ ਕੁੱਟਦਾ ਸੀ। ਉਹ ਬੜੀ ਦੁਖੀ ਰਹਿਣ ਲੱਗੀ। 6 ਮਹੀਨਿਆਂ ਤੋਂ ਬਾਅਦ ਉਹ ਇੱਕ ਦਿਨ ਆਪਣੇ ਪਤੀ ਨੂੰ ਕਹਿੰਦੀ ਵੀ ਜੇ ਤੁਸੀਂ ਮੈਨੂੰ ਪਸ਼ੂਆਂ ਵਾਂਗ ਕੁੱਟਦੇ ਰਹੇ ਤਾਂ ਮੈਂ ਘਰ ਛੱਡ ਕੇ ਚਲੀ ਜਾਵਾਂਗੀ, ਐਵੇਂ ਨਾ ਕਰਿਆ ਕਰੋ। ਪਤੀ ਪਤਨੀ ਦਾ ਰਿਸ਼ਤਾ ਜਿਹੜਾ ਆਪਾਂ ਸਾਰੀ ਉਮਰ ਇੱਕ ਦੂਜੇ ਦਾ ਸਾਥ ਦੇਣਾ ਹੀ ਹੈ। ਦੀਦੀ ਵਿਆਹ ਕੇ ਆਪਦੇ ਘਰ ਚਲੀ ਜਾਵੇਗੀ ਅਤੇ ਮੰਮੀ ਕਿਹੜਾ ਸਦਾ ਬੈਠੇ ਰਹਿਣਗੇ, ਵੀ ਕੰਮ ਤਾਂ ਤੁਹਾਡੇ ਮੈਂ ਹੀ ਆਵਾਂਗੀ ਆ, ਤੁਸੀਂ ਐਵੇਂ ਨਾ ਕਰਿਆ ਕਰੋ। ਪਰ ਉਹ 1-2 ਦਿਨ ਤਾਂ ਠੀਕ ਰਹਿੰਦਾ ਹੈ, ਫਿਰ ਉਹੀ ਹਾਲ ਹੋ ਜਾਂਦਾ ਹੈ। 7-8 ਮਹੀਨਿਆਂ ਤੱਕ ਜਿਹੜੀ ਸੁਨੀਤਾ ਦੀ ਸੱਸ ਸੀ, ਉਹਨੇ ਮਤਲਬ ਮਨ ਦੇ ਵਿੱਚ ਇਹ ਗੱਲ ਧਾਰ ਲਈ ਸੀ, ਇਹਨਾਂ ਦਾ ਤਲਾਕ ਕਰਵਾਉਣਾ ਹੀ ਹੈ। ਉਹਨੂੰ ਨਾ ਕਿਸੇ ਨੇ ਲਾਲਚ ਦਿੱਤਾ ਸੀ ਵੀ ਤੁਸੀਂ ਮੁੰਡੇ ਦੀ ਦੂਸਰੀ ਸ਼ਾਦੀ ਕਰਵਾ ਦਿਓ, ਵੀ ਜਿੱਦਣ ਵੀ ਦੀ ਤੁਹਾਡੇ ਘਰ ਸੁਨੀਤਾ ਆਈ ਹੈ ਉਹ ਤੁਹਾਡੇ ਘਰੇ ਲੜਾਈ ਝਗੜੇ ਵੱਧ ਗਏ ਹਨ। ਉਹ ਸੁਨੀਤਾ ਨੂੰ ਪਸੰਦ ਨਹੀਂ ਸੀ ਕਰਦੀ। ਉਹਨੂੰ ਇਹ ਹੋ ਗਿਆ ਕਿ ਜੇ ਤਲਾਕ ਹੋ ਗਿਆ, ਮੇਰੇ ਮੁੰਡੇ ਦਾ ਦੂਜਾ ਵਿਆਹ ਹੁੰਦਾ ਹੈ ਤਾਂ ਆਪਾਂ ਕਰਾਉਣਾ ਕੀ ਹੈ ਇਹ ਤੋਂ, ਕਿਉਂਕਿ ਉਹ ਤਾਂ ਸੁਨੀਤਾ ਨੂੰ ਵੈਸੇ ਵੀ ਪਸੰਦ ਨਹੀਂ ਕਰਦੀ ਸੀ। ਉਹ ਕਹਿੰਦੀ ਆਪਦੇ ਮੁੰਡੇ ਨੂੰ ਅਸ਼ੋਕ ਨੂੰ ਕਿ ਇਹਨੂੰ ਤਲਾਕ ਦੇ ਦੇ। ਸੁਨੀਤਾ ਕਹਿੰਦੀ ਆ ਵੀ ਸੋਚ ਲਿਓ ਤੁਸੀਂ, ਵੀ ਤਲਾਕ ਦਾ ਸੋਚ ਹੀ ਲਿਆ। ਅਸ਼ੋਕ ਕਹਿੰਦਾ ਵੀ ਮੈਂ ਤੈਨੂੰ ਤਲਾਕ ਦੇਣਾ ਚਾਹੁੰਦਾ ਹਾਂ, ਮੈਂ ਨਹੀਂ ਤੈਨੂੰ ਰੱਖਣਾ ਚਾਹੁੰਦਾ। ਉਹ ਕਹਿੰਦੀ ਵੀ ਆਪਣੇ ਵਿਆਹ ਨੂੰ 7-8 ਮਹੀਨੇ ਹੀ ਹੋਏ ਹਨ, ਐਨੇ ਟਾਈਮ 'ਚ ਆਪਾਂ ਇੱਕ ਦੂਜੇ ਨਾਲ ਜੁੜ ਚੁੱਕੇ ਹਾਂ, ਤੁਹਾਨੂੰ ਮੇਰੇ ਨਾਲ ਕੋਈ ਲਗਾਵ ਨਹੀਂ ਹੋਇਆ ਅਤੇ ਤੁਸੀਂ ਮੈਨੂੰ ਕੁੱਟਮਾਰ ਕਰਦੇ ਹੋ, ਪਰ ਫਿਰ ਵੀ ਮੈਂ ਤੁਹਾਨੂੰ ਬਹੁਤ ਪਸੰਦ ਕਰਦੀ ਹਾਂ, ਤਾਂ ਤੁਸੀਂ ਮੈਨੂੰ ਤਲਾਕ ਨਾ ਦਿਓ, ਆਪਾਂ ਸਭ ਕੁਝ ਸੈੱਟ ਕਰ ਲਵਾਂਗੇ। ਉਹ ਕਹਿੰਦਾ ਵੀ ਨਹੀਂ, ਮੈਂ ਨਹੀਂ ਤੈਨੂੰ ਰੱਖਣਾ। ਚਲੋ 2-4 ਮਹੀਨਿਆਂ ਦੇ ਵਿੱਚ ਤਲਾਕ ਹੋ ਜਾਂਦਾ ਹੈ। ਤਲਾਕ ਤੋਂ ਬਾਅਦ ਜਿਹੜੀ ਸੁਨੀਤਾ ਆਪਣੇ ਘਰ ਆ ਜਾਂਦੀ ਹੈ, ਉਹਦੇ ਡੈਡੀ ਦੀ ਪਹਿਲਾਂ ਮੌਤ ਹੋਈ ਹੁੰਦੀ ਹੈ। ਘਰੇ ਭਰਾ ਭਰਜਾਈ ਅਤੇ ਮੰਮੀ ਰਹਿੰਦੇ ਹੁੰਦੇ ਨੇ। ਹੁਣ ਜਵਾਨ ਬੇਟੀ ਦਾ ਵਿਆਹ ਹੋਇਆ ਹੋਵੇ ਅਤੇ ਸਾਲ ਦੇ ਅੰਦਰ ਅੰਦਰ ਤਲਾਕ ਹੋ ਜਾਵੇ ਤਾਂ ਵੈਸੇ ਵੀ ਸਦਮੇ 'ਚ ਮਾਂ ਆ ਜਾਂਦੀ ਹੈ ਅਤੇ ਮਾਂ 2 ਕੁ ਮਹੀਨੇ ਮੰਜੇ 'ਤੇ ਰਹੀ ਆ। ਉਸ ਤੋਂ ਬਾਅਦ ਸੁਨੀਤਾ ਦੀ ਮਾਂ ਦੀ ਮੌਤ ਹੋ ਜਾਂਦੀ ਹੈ। ਜਦੋਂ ਸੁਨੀਤਾ ਦੀ ਮਾਂ ਦੀ ਮੌਤ ਹੋਈ ਆ ਤਾਂ ਉਹਦਾ ਭਰਾ ਭਰਜਾਈ ਉਹਨੂੰ ਕੋਸਣ ਲੱਗ ਜਾਂਦੇ ਹਨ। ਉਹ ਕਹਿੰਦੇ ਨੇ ਤੇਰੇ 'ਤੇ ਇੰਨਾ ਤੇਰੇ ਵਿਆਹ 'ਤੇ ਖਰਚ ਕਰਕੇ ਅਸੀਂ ਤੈਨੂੰ ਵਿਆਹਿਆ ਸੀ ਆ, ਤੂੰ ਵਾਪਸ ਫਿਰ ਆ ਕੇ ਬਹਿ ਗਈ ਆ ਇੱਥੇ, ਵੀ ਹੁਣ ਤੇਰਾ ਖਰਚਾ ਕੌਣ ਚੱਕੇ, ਵੀ ਸਾਡੇ ਤੋਂ ਨਹੀਂ ਖਰਚਾ ਚੱਕਿਆ ਜਾਂਦਾ। ਜਦੋਂ ਸੁਨੀਤਾ ਦਾ ਤਲਾਕ ਹੁੰਦਾ ਹੈ ਤਾਂ ਉਸ ਤੋਂ 1 ਮਹੀਨੇ ਬਾਅਦ ਉਸਨੂੰ ਪਤਾ ਲੱਗਦਾ ਹੈ ਵੀ ਉਹ ਪ੍ਰੈਗਨੈਂਟ ਹੁੰਦੀ ਹੈ। ਬੜੀ ਉਹ ਅਜੀਬ ਸਥਿਤੀ 'ਚ ਫਸ ਜਾਂਦੀ ਹੈ। ਉੱਧਰੋਂ ਤਾਂ ਤਲਾਕ ਹੋ ਗਿਆ ਸੀ, ਉੱਧਰੋਂ ਪ੍ਰੈਗਨੈਂਟ ਹੋ ਗਈ ਸੀ। ਤਲਾਕ ਵੀ ਹੁਣ ਕਾਗਜ਼ੀ ਹੋ ਗਿਆ ਸੀ ਪੂਰਾ, ਨਾ ਕੋਈ ਹੱਲ ਸੀ ਉਹਦੇ ਕੋਲ ਅਤੇ ਉਹ ਨਾ ਬੜਾ ਮਤਲਬ ਪਛਤਾਉਂਦੀ ਸੀ ਅਤੇ ਮੈਂ ਉੱਥੇ ਹੀ ਕੁੱਟ ਖਾ ਕੇ ਰਹਿ ਪੈਂਦੀ ਵੀ ਮੈਂ ਤਲਾਕ ਵਾਲੇ ਪੇਪਰ 'ਤੇ ਸਾਈਨ ਨਹੀਂ ਕਰਨੇ ਸੀ। ਫਿਰ ਉਹ ਸੋਚਦੀ ਸੀ ਕਿ ਮੈਂ ਤਾਂ ਆਪਣੇ ਪਤੀ ਦੀ ਖੁਸ਼ੀ ਲਈ ਇਹ ਕੀਤਾ ਸੀ, ਹੁਣ ਮੈਂ ਕੀ ਕਰਾਂ। ਉਹ ਆਪਣੇ ਭਰਾ ਨੂੰ, ਭਰਜਾਈ ਨੂੰ ਦੱਸਦੀ ਹੈ ਵੀ ਮੈਂ ਪ੍ਰੈਗਨੈਂਟ ਹਾਂ। ਉਹਦੀ ਭਰਜਾਈ ਕਹਿੰਦੀ ਹੈ ਅਸੀਂ ਤੇਰਾ ਖਰਚਾ ਨਹੀਂ ਚੱਕ ਸਕਦੇ ਅਤੇ ਨਾਲ ਤੇਰੇ ਬੱਚੇ ਦਾ ਕਿੱਥੋਂ ਚੱਕਾਂਗੇ, ਨਾ ਹੀ ਤੇਰੇ ਬੱਚੇ ਨੂੰ ਕੋਈ ਅਪਣਾਵੇਗਾ ਜਦੋਂ ਅਸੀਂ ਤੇਰਾ ਦੂਜਾ ਵਿਆਹ ਕਰਾਂਗੇ। ਉਹ ਕਹਿੰਦੀ ਭਾਬੀ ਮੈਂ ਦੂਜਾ ਵਿਆਹ ਨਹੀਂ ਕਰਾਉਂਦੀ ਆ, ਮੈਂ ਤਾਂ ਦਿਹਾੜੀ ਕਰਕੇ ਖਾ ਲਵਾਂਗੀ, ਪਰ ਮੈਂ ਦੂਜਾ ਵਿਆਹ ਨਹੀਂ ਕਰਾਉਣਾ। ਉਹ ਕਹਿੰਦੀ ਵੀ ਫਿਰ ਅਸੀਂ ਬਿਲਕੁਲ ਹੀ ਨਹੀਂ ਮਤਲਬ ਤੈਨੂੰ ਰੱਖ ਸਕਾਂਗੇ ਆ, ਤੂੰ ਅਬੋਰਸ਼ਨ ਕਰਾ ਦੇ। ਉਹ ਕਹਿੰਦੀ ਵੀ ਬੱਚੇ ਨੂੰ ਇਸ ਦੁਨੀਆ 'ਤੇ ਮੈਂ ਆਉਣ ਤੋਂ ਪਹਿਲਾਂ ਹੀ ਮਾਰਦੀ ਨਹੀਂ ਆ, ਮੈਂ ਜਿਵੇਂ ਮਰਜ਼ੀ ਔਖੀ ਸੌਖੀ ਕੱਟਾਂ, ਪਰ ਮੈਂ ਆਪਣੇ ਬੱਚੇ ਨੂੰ ਜਨਮ ਦੇਵਾਂਗੀ ਆ। 9 ਮਹੀਨੇ ਬਾਅਦ ਉਹਦੀ ਕੁੱਖ ਤੋਂ ਬੇਟਾ ਪੈਦਾ ਹੋਇਆ। ਉਹਦੀ ਭਰਜਾਈ ਹੈ ਜਿਹੜੀ ਆਪਦੇ ਘਰ ਵਾਲੇ ਨੂੰ ਕੰਨ ਭਰਦੀ ਰਹਿੰਦੀ ਹੈ, ਕਹਿੰਦੀ ਹੈ ਵੀ ਤੁਹਾਡੀ ਭੈਣ ਰਹੇਗੀ ਘਰੇ ਤਾਂ ਤੁਸੀਂ ਇਹਨੂੰ ਹੀ ਰੱਖੋ, ਮੈਂ ਨਹੀਂ ਰਹਿੰਦੀ ਇਹਦੇ ਨਾਲ, ਆਪਣੇ ਵੀ ਅੱਗੇ ਬੱਚੇ ਹੋਣਗੇ, ਉਹਨਾਂ ਦੀ ਪੜ੍ਹਾਈ ਦਾ ਖਰਚਾ ਨਾਲ ਇਹਦੇ ਬੱਚੇ ਦੀ ਪੜ੍ਹਾਈ ਦਾ ਖਰਚਾ ਵੀ ਆਪਾਂ ਹੀ ਚੱਕਾਂਗੇ, ਇਹ ਠੀਕ ਨਹੀਂ ਆ। ਕੰਮ 'ਤੇ ਉਹਦਾ ਭਰਾ ਉਹਨੂੰ ਕਹਿੰਦਾ ਵੀ ਦੇਖ ਤੇਰੇ ਕਰਕੇ ਮੇਰਾ ਘਰ ਟੁੱਟਦਾ ਹੈ, ਤੇਰਾ ਤਾਂ ਘਰ ਟੁੱਟਿਆ ਹੀ ਹੋਇਆ ਹੈ, ਤੂੰ ਐਵੇਂ ਕਰ ਕਿਸੇ ਕੰਮ 'ਤੇ ਲੱਗ ਜਾ, ਤੂੰ ਕੋਈ ਕਮਰਾ ਲੈ ਕੇ ਕਿਰਾਏ 'ਤੇ ਰਹਿ, ਉੱਥੇ ਰਹਿਣ ਲੱਗ ਜਾ। ਉਹ ਭਈ ਮੂੰਗਫਲੀ ਦੀ ਰੇਹੜੀ ਲਾਉਣ ਲੱਗ ਜਾਂਦੀ ਹੈ ਬੱਸ ਅੱਡੇ 'ਤੇ ਆ। ਬੱਸ ਅੱਡੇ 'ਤੇ ਹੁਣ ਸਵਾਰੀਆਂ ਇੰਨੀਆਂ ਜ਼ਿਆਦਾ ਆਉਂਦੀਆਂ ਰਹਿੰਦੀਆਂ ਹਨ, ਬਾਕੀ ਛੋਟਾ ਜਵਾਕ ਉਹਦੀ ਬੁੱਕਲ 'ਚ ਹੁੰਦਾ ਹੈ। ਕੁਝ ਦੇਖ ਕੇ ਤਰਸ ਕਰਕੇ ਉਹਨੂੰ ਮਤਲਬ ਮੂੰਗਫਲੀ ਉਹਦੀ ਕਾਫੀ ਵਿਕਦੀ ਹੈ। ਹੌਲੀ-ਹੌਲੀ ਉਹ ਨਾਲ ਹੋਰ ਚੀਜ਼ਾਂ ਰੱਖਣ ਲੱਗ ਜਾਂਦੀ ਹੈ। ਉਹ ਛੋਟੀ ਜਿਹੀ ਇੱਕ ਦੁਕਾਨਨੁਮਾ ਰੇਹੜੀ ਜਿਹੜੀ ਉਹ ਲਗਾ ਲੈਂਦੀ ਹੈ ਰੋਜ਼ ਤੇ ਉਹਨੂੰ ਵਧੀਆ ਕਮਾਈ ਹੋਣ ਲੱਗਦੀ ਹੈ। ਹੌਲੀ-ਹੌਲੀ ਉਹ ਪੈਸਾ ਜੋੜ ਲੈਂਦੀ ਹੈ, ਕਿਉਂਕਿ ਉਹਦਾ ਖਰਚ ਵੀ ਕਿੰਨਾ ਕੁ ਸੀ। ਵਿਚਾਰੀ ਕਦੇ ਭੁੱਖੇ ਢਿੱਡ ਸੌ ਜਾਂਦੀ, ਕਦੇ ਕਿਸੇ ਗੁਰਦੁਆਰੇ 'ਚ ਖਾ ਕੇ ਗੁਜ਼ਾਰਾ ਕਰ ਲੈਂਦੀ। ਖਰਚਾ ਕੀ ਸੀ ਉਹ ਕਰਦੀ, ਜਿੰਨਾ ਕੁ ਉਹਦਾ ਸਮਾਨ ਉਹ ਲਿਆਉਂਦੀ ਉਸ ਤੋਂ ਪ੍ਰੋਫਿਟ ਮਿਲਦਾ ਤਾਂ ਉਹ ਪੈਸੇ ਜੋੜਨ ਲੱਗ ਗਈ। ਉਹਦਾ ਭਰਾ ਇੱਕ ਦਿਨ ਉਹਨੂੰ ਮਿਲਣ ਆਇਆ। ਗੱਲਾਂ ਬਾਤਾਂ ਕਰਦੇ ਕਰਦੇ ਉਹ ਕਹਿੰਦੀ ਆ ਵੀ ਵੀਰੇ, ਚਲੋ ਜਿਵੇਂ ਵੀ ਸਹੀ ਆ, ਤੁਸੀਂ ਮੈਨੂੰ ਰੇਹੜੀ ਲੈ ਦਿੱਤੀ ਆ, ਮੇਰਾ ਵਧੀਆ ਕੰਮ ਚੱਲ ਪਿਆ ਹੈ, ਮੈਂ ਚਾਰ ਪੈਸੇ ਵਧੀਆ ਜੋੜਨ ਲੱਗ ਗਈ ਹਾਂ। ਉਹਦੇ ਭਰਾ ਦੇ ਮਨ 'ਚ ਲਾਲਚ ਆ ਗਿਆ। ਉਹਨੂੰ ਕਹਿੰਦਾ ਵੀ ਮੈਂ ਨਾ ਘਰ ਬਣਾਉਣ ਲੱਗਿਆ ਹਾਂ, ਜਿੰਨੇ ਕੁ ਪੈਸੇ ਤੂੰ ਜੋੜੇ ਹਨ ਓਨੇ ਕੁ ਮੈਨੂੰ ਦੇ ਦੇ, ਵੀ ਉਸ ਤੋਂ ਬਾਅਦ ਮੈਂ ਜਦੋਂ ਤੈਨੂੰ ਲੋੜ ਪਈ ਉਦੋਂ ਤੈਨੂੰ ਦੇ ਦੇਵਾਂਗਾ, ਵੀ ਮੇਰਾ ਹੱਥ ਤੰਗ ਹੈ। ਉਹ ਜਿੰਨੇ ਕੁ ਪੈਸੇ ਜੋੜੇ ਸਨ ਉਹ ਆਪਦੇ ਭਰਾ ਨੂੰ ਦੇ ਦਿੰਦੀ ਹੈ, ਵਿਸ਼ਵਾਸ ਕਰਕੇ ਵੀ ਚੱਲ ਕੋਈ ਨਾ, ਦੇ ਦੇਵੇਗਾ, ਮੇਰਾ ਭਰਾ ਹੀ ਤਾਂ ਹੈ। ਉਹ ਭਰਾ ਉਸ ਤੋਂ ਪੈਸੇ ਲੈ ਕੇ ਚਲਾ ਜਾਂਦਾ ਹੈ। ਰਹਿੰਦੀ ਉਹ ਫਿਰ ਵੀ ਅਲੱਗ ਹੀ ਹੁੰਦੀ ਹੈ, ਕਿਉਂਕਿ ਉਸਨੇ ਸੋਚ ਲਿਆ ਸੀ ਕਿ ਮੈਂ ਆਪਦੇ ਭਰਾ ਭਰਜਾਈ ਦੇ ਰਿਸ਼ਤੇ 'ਚ ਨਹੀਂ ਆਵਾਂਗੀ ਜਦੋਂ ਮੇਰਾ ਵਧੀਆ ਗੁਜ਼ਾਰਾ ਹੁੰਦਾ ਹੈ। ਇੱਕ ਕਿਰਾਏ 'ਤੇ ਕਮਰਾ ਲੈ ਕੇ ਉਹ ਰਹਿ ਰਹੀ ਹੁੰਦੀ ਹੈ ਅਤੇ ਹੌਲੀ ਹੌਲੀ ਉਸਦਾ ਮੁੰਡਾ 3-4 ਸਾਲ ਦਾ ਹੋ ਜਾਂਦਾ ਹੈ। ਉਹ ਇੱਕ ਦੋ ਵਾਰੀ ਆਪਦੇ ਭਰਾ ਨੂੰ ਕਹਿੰਦੀ ਹੈ ਵੀ ਮੇਰੇ ਪੈਸੇ ਦੇ ਦੇ, ਅਤੇ ਭਰਾ ਕਹਿੰਦਾ ਵੀ ਮੇਰੇ ਕੋਲ ਪੈਸੇ ਨਹੀਂ। ਕੋਈ ਗੱਲ ਨਹੀਂ, ਜਦੋਂ ਤੂੰ ਤੇਰਾ ਮੁੰਡਾ ਪੜ੍ਹਾਉਣਾ, ਤੇਰੇ ਮੁੰਡੇ ਦਾ ਵਿਆਹ ਹੋਇਆ, ਉਦੋਂ ਤੂੰ ਮੈਨੂੰ ਮੈਂ ਮਦਦ ਕਰਾਂਗਾ ਤੇਰੀ, ਵੀ ਜੇ ਤੂੰ ਮੇਰੇ 'ਤੇ ਪੈਸੇ ਲਾ ਤੇ ਮੈਂ ਵੀ ਤਾਂ ਤੇਰੇ 'ਤੇ ਪੈਸੇ ਲਾਵਾਂਗਾ। ਤੂੰ ਕਿੰਨਾ ਚਿਰ ਸਾਡੇ ਘਰੇ ਬੈਠੀ ਰਹੀ ਅਤੇ ਮੈਂ ਤੇਰੇ ਵਿਆਹ 'ਤੇ ਵੀ ਕਿੰਨਾ ਖਰਚ ਕੀਤਾ। ਉਹ ਸਮਝ ਜਾਂਦੀ ਹੈ ਕਿ ਹੁਣ ਇਹ ਪੈਸੇ ਨਹੀਂ ਮੋੜਦਾ। ਚਲੋ ਫਿਰ ਵੀ ਉਹ ਮਿਹਨਤ ਕਰਨੀ ਨਹੀਂ ਛੱਡਦੀ। ਭੁੱਖੀ ਤਿਹਾਈ ਰਹਿ ਕੇ ਵਿਚਾਰੀ ਫਿਰ ਉਵੇਂ ਮਿਹਨਤ ਜਾਰੀ ਰੱਖਦੀ ਹੈ। ਅਤੇ ਇੱਕ ਦਿਨ ਇੱਕ ਬੰਦਾ ਆਉਂਦਾ ਹੈ, ਬੱਸ ਅੱਡੇ 'ਤੇ ਬੈਠਾ ਹੁੰਦਾ ਹੈ। ਉਹ ਪਾਣੀ ਪੀਣ ਜਾਂਦਾ ਹੈ ਟੂਟੀ 'ਤੇ, ਇੱਧਰ ਵਾਟਰ ਕੂਲਰ ਲੱਗਿਆ ਹੁੰਦਾ ਹੈ। ਜਦੋਂ ਲੰਘਦਾ ਮੂੰਗਫਲੀ ਦੀ ਰੇਹੜੀ ਕੋਲ ਦੀ ਤਾਂ ਉਹਨੂੰ ਐਂ ਲੱਗਿਆ ਕਿ ਇਹ ਜਾਣੀ ਪਛਾਣੀ ਔਰਤ ਲੱਗਦੀ ਹੈ, ਅਤੇ ਉਹ ਖੜ੍ਹ ਕੇ ਜਦੋਂ ਦੇਖਦਾ ਹੈ, ਉਹਨੂੰ ਪਤਾ ਲੱਗ ਜਾਂਦਾ ਹੈ ਇਹ ਸੁਨੀਤਾ ਹੈ। ਉਹ ਕਹਿੰਦਾ ਹੈ ਕਿ ਸੁਨੀਤਾ ਤੁਹਾਡਾ ਨਾਮ ਹੈ? ਉਹ ਵੇਖਦੀ ਹੈ, ਉਹ ਕਹਿੰਦੀ ਹੈ ਹਾਂ ਅਸ਼ੋਕ, ਸੁਨੀਤਾ ਹੀ ਹਾਂ ਮੈਂ। ਉਹ ਕਹਿੰਦਾ ਹੈ ਵੀ ਤੁਸੀਂ ਮੈਨੂੰ ਪਛਾਣ ਲਿਆ? ਕਹਿੰਦੀ ਕਮਾਲ ਕਰਦੇ ਹੋ ਤੁਸੀਂ ਵੀ, 7-8 ਮਹੀਨੇ ਆਪਾਂ ਇਕੱਠੇ ਰਹੇ ਸੀ, ਮੈਂ ਤੁਹਾਨੂੰ ਪਛਾਣ ਨਹੀਂ ਸਕਾਂਗੀ? ਮੈਂ ਤੁਹਾਨੂੰ ਪਛਾਣ ਲਿਆ ਹੈ। ਉਹ ਕਹਿੰਦਾ ਤੂੰ ਇੱਥੇ ਇਸ ਹਾਲਤ ਵਿੱਚ ਤੂੰ ਰੇਹੜੀ ਲਾਉਂਦੀ ਹੈ? ਉਹ ਕਹਿੰਦੀ ਰੇਹੜੀ ਲਾਉਣ 'ਚ ਕੀ ਹਰਜ ਹੈ? ਤੁਸੀਂ ਮੈਨੂੰ ਨਹੀਂ ਰੱਖਿਆ ਅਤੇ ਮੈਂ ਆਪਦਾ ਢਿੱਡ ਤਾਂ ਭਰਨਾ ਹੀ ਸੀ, ਢਿੱਡ ਭਰਨਾ ਸੀ। ਉਹ ਕਹਿੰਦਾ ਜੇ ਤੂੰ ਵਿਆਹ ਕਰਵਾ ਲੈਂਦੀ ਦੂਜਾ। ਉਹ ਕਹਿੰਦੀ ਵੀ ਜਦੋਂ ਤੁਸੀਂ ਨਹੀਂ ਰੱਖਿਆ ਫਿਰ ਮੈਨੂੰ ਹੋਰ ਕਿਸ ਨੇ ਰੱਖਣਾ ਸੀ ਵੀ ਤਲਾਕਸ਼ੁਦਾ ਹੋਣ ਦਾ ਧੱਬਾ ਤਾਂ ਮੇਰੇ ਸਿਰ ਮੱਥੇ ਲੱਗ ਹੀ ਗਿਆ ਸੀ। ਉਹਨਾਂ ਦੀਆਂ ਗੱਲਾਂ ਕਰਦੇ ਕਰਦੇ ਸੁਨੀਤਾ ਦਾ ਜਿਹੜਾ ਮੁੰਡਾ ਉਹ ਆ ਜਾਂਦਾ ਹੈ। ਉਹ ਆ ਕੇ ਕਹਿੰਦਾ, ਮੰਮਾ ਮੰਮਾ, ਮੈਂ ਮਾਮੇ ਘਰ ਗਿਆ ਸੀ ਅਤੇ ਉੱਥੋਂ ਮੈਨੂੰ ਮਾਮੀ ਨੇ ਕਹਿ ਤਾ ਵੀ ਆਪਦੀ ਮੰਮੀ ਕੋਲ ਚਲਾ ਜਾ। ਕਹਿੰਦਾ, ਮੰਮਾ, ਸਾਰੇ ਬੱਚੇ ਹਨ ਜਦੋਂ ਆਪਦੇ ਸਕੂਲ ਆਉਂਦੇ ਹਨ, ਕਦੇ ਉਹਨਾਂ ਦੇ ਪਾਪਾ ਲੈ ਕੇ ਆਉਂਦੇ ਹਨ, ਕਦੇ ਤੁਸੀਂ ਮੈਨੂੰ ਹਮੇਸ਼ਾ ਕਹਿ ਦਿੰਦੇ ਹੋ ਵੀ ਤੇਰੇ ਪਾਪਾ ਆਉਣਗੇ, ਤੁਸੀਂ ਮੈਨੂੰ ਦੱਸਦੇ ਕਿਉਂ ਨਹੀਂ ਮੇਰੇ ਪਾਪਾ ਕਿੱਥੇ ਹਨ, ਉਹ ਕਦੇ ਕਿਉਂ ਨਹੀਂ ਆਏ? ਅਤੇ ਉਹ ਅਸ਼ੋਕ ਨੇ ਉਹਦੀ ਗੱਲ ਸੁਣ ਕੇ ਹੈਰਾਨ ਰਹਿ ਜਾਂਦਾ ਹੈ। ਉਹਨੂੰ ਕਹਿੰਦਾ ਹੈ ਵੀ ਇਹ ਬੱਚਾ, ਉਹ ਕਹਿੰਦੀ ਆ, ਅਸ਼ੋਕ, ਜਦੋਂ ਤੁਸੀਂ ਮੈਨੂੰ ਤਲਾਕ ਦਿੱਤਾ ਉਸੇ ਮਹੀਨੇ ਮੈਂ ਪ੍ਰੈਗਨੈਂਟ ਸੀ, ਉਸ ਤੋਂ ਬਾਅਦ ਆਪਣੀ ਗੱਲ ਨਹੀਂ ਹੋਈ, ਜਦੋਂ ਤਲਾਕ ਹੀ ਹੋ ਗਿਆ ਮੈਂ ਤੁਹਾਨੂੰ ਕੀ ਦੱਸਦੀ ਆ। ਮੈਨੂੰ ਮੇਰੇ ਭਰਾ ਭਰਜਾਈ ਨੇ ਕਿਹਾ ਸੀ ਤੂੰ ਅਬੋਰਸ਼ਨ ਕਰਵਾ ਲੈ, ਪਰ ਮੈਂ ਨਹੀਂ ਕਰਵਾਇਆ, ਮੈਂ ਪਾਪ ਨਹੀਂ ਕਰਨਾ ਚਾਹੁੰਦੀ ਸੀ। ਕਹਿੰਦੀ ਹੈ ਉਹ ਇਹ ਆਪਣਾ ਬੱਚਾ ਇਸ ਬੱਚੇ ਲਈ ਆ, ਕਹਿੰਦੀ ਮੈਂ ਦੂਜਾ ਵਿਆਹ ਨਹੀਂ ਕਰਾਇਆ। ਕਹਿੰਦੀ ਹੋ ਸਕਦਾ ਹੈ ਮੈਨੂੰ ਹਾਲਾਤਾਂ ਨਾਲ ਸਮਝੌਤਾ ਕਰਕੇ ਦੂਜਾ ਵਿਆਹ ਕਰਵਾਉਣਾ ਪੈ ਜਾਂਦਾ, ਪਰ ਮੈਂ ਆਪਣੇ ਬੱਚੇ ਦੀ ਜ਼ਿੰਦਗੀ ਖਰਾਬ ਨਹੀਂ ਕਰਨਾ ਚਾਹੁੰਦੀ ਸੀ। ਉਹਨੂੰ ਕਹਿੰਦੀ, ਚੱਲ ਤੂੰ ਦੱਸ ਤੇਰੀ ਜ਼ਿੰਦਗੀ ਕਿਵੇਂ ਹੈ? ਉਹ ਕਹਿੰਦਾ, ਜਿਹੜੀ ਮੇਰੀ ਭੈਣ ਸੀ ਉਹ ਕਿਸੇ ਮੁੰਡੇ ਨਾਲ ਭੱਜ ਗਈ ਸੀ, ਪੂਰਾ ਨੱਕ ਵਢਾ ਕੇ ਚਲੀ ਗਈ ਅਤੇ ਮਾਂ ਜਿਹੜੀ 4-5 ਮਹੀਨੇ ਤੋਂ ਬਿਮਾਰ ਪਈ ਹੈ, ਉਸ ਤੋਂ ਬਾਅਦ ਉਹ ਵੀ ਰੱਬ ਨੂੰ ਪਿਆਰੀ ਹੋ ਗਈ ਆ। ਮੈਂ ਰਹਿ ਗਿਆ ਇਕੱਲਾ, ਹੁਣ ਇਕੱਲਾ ਦਿਹਾੜੀ ਜਾਂਦਾ ਹਾਂ, ਆਪੇ ਰੋਟੀ ਟੁੱਕ ਕਰਦਾ ਹਾਂ, ਆਪੇ ਹੱਥ ਸਾੜਦਾ ਹਾਂ। ਅਤੇ ਫਿਰ ਕਹਿੰਦਾ, ਮੈਨੂੰ ਤੇਰੀ ਬਹੁਤ ਯਾਦ ਆਉਂਦੀ ਹੈ। ਉਦੋਂ ਤਾਂ ਕਹਿੰਦਾ ਮੈਂ ਤੈਨੂੰ ਸਮਝਿਆ ਨਹੀਂ, ਹੁਣ ਤੇਰੇ ਪਿਆਰ ਨੂੰ ਨਾ ਸਮਝਿਆ, ਪਰ ਹੁਣ ਮੈਂ ਸਮਝ ਚੁੱਕਿਆ ਹਾਂ ਵੀ ਇੱਕ ਜਿਹੜਾ ਪਤੀ ਹੁੰਦਾ ਹੈ ਨਾ, ਉਹ ਪਤਨੀ ਦੇ ਸਿਰ 'ਤੇ ਰਾਜਾ ਹੁੰਦਾ ਹੈ। ਭਾਵੇਂ ਪਤੀ ਕਮਾ ਕੇ ਲਿਆਂਦਾ ਹੈ, ਜੇ ਪਤਨੀ ਘਰ ਵੀ ਸਾਂਭਦੀ ਹੈ ਤਾਂ ਹੀ ਉਹ ਘਰ ਦੇ ਵਿੱਚ ਇੱਟਾਂ ਦਾ ਬਣਿਆ ਘਰ ਹੁੰਦਾ ਹੈ। ਉਹ ਬਹੁਤ ਔਖਾ ਕਹਿੰਦਾ ਹੈ, ਬੱਚੇ ਬਾਰੇ ਸੁਣ ਕੇ ਅਤੇ ਵੇਖ ਕੇ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਵੀ ਮੈਂ ਇੱਕ ਪਿਤਾ ਹੋ ਕੇ ਆਪਣੇ ਬੱਚੇ ਲਈ ਕੁਝ ਨਹੀਂ ਕਰ ਸਕਿਆ ਅਤੇ ਤੂੰ ਇੱਕ ਮਾਂ ਹੋ ਕੇ 5 ਸਾਲ ਤੋਂ ਇਸ ਨੂੰ ਪਾਲ ਰਹੀ ਹੈ, ਤੈਨੂੰ ਵੀ ਤੂੰ ਮਤਲਬ ਕੰਮ ਕਰਦੀ ਨਾਲੇ ਬੱਚੇ ਪਾਲ ਰਹੀ ਹੈ, ਇਕੱਲੀ ਔਰਤ ਹੋ ਕੇ ਤੂੰ ਆਪਣਾ ਸਾਰਾ ਸੁੱਖ ਤਿਆਗਤਾ ਆਪਣੇ ਬੱਚੇ ਲਈ। ਕਹਿੰਦਾ ਵੀ ਜੇ ਤੈਨੂੰ ਬੁਰਾ ਨਾ ਲੱਗੇ ਤਾਂ ਮੈਂ ਤੈਨੂੰ ਦੁਬਾਰਾ ਅਪਣਾਉਣਾ ਚਾਹੁੰਦਾ ਹਾਂ। ਉਹ ਉਹਦੀ ਗੱਲ ਸੁਣ ਕੇ ਖੁਸ਼ ਹੋ ਜਾਂਦੀ ਹੈ। ਕਹਿੰਦੀ, ਅਸ਼ੋਕ, ਜਿਹੜੀ ਗਲਤੀ ਤੂੰ ਪਹਿਲਾਂ ਕੀਤੀ ਸੀ ਤੂੰ ਇਹ ਗਲਤੀ ਸੁਧਾਰ ਰਿਹਾ ਹੈ, ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ। ਕਹਿੰਦੀ, ਮੈਂ ਉਦੋਂ ਦੀ ਇਹ ਗੱਲ ਸਮਝਾਈ ਸੀ ਤੁਹਾਨੂੰ ਵੀ ਸਾਰੇ ਰਿਸ਼ਤੇ ਜਿਹੜੇ ਹੌਲੀ ਹੌਲੀ ਆਪਣੀ ਜ਼ਿੰਦਗੀ 'ਚ ਵਿਅਸਤ ਹੋ ਜਾਣਗੇ ਅਤੇ ਆਪਾਂ ਇੱਕ ਦੂਜੇ ਦੇ ਹਮੇਸ਼ਾ ਨਾਲ ਰਹਿਣਾ ਸੀ। ਚਲੋ ਕਹਿੰਦੀ, ਫਿਰ ਵੀ ਮੈਂ ਇਸ ਗੱਲ ਦਾ ਕੋਈ ਮੈਨੂੰ ਸ਼ਿਕਵਾ ਨਹੀਂ ਆ, ਮੈਂ ਇੰਨੇ ਸਾਲ ਇਕੱਲੀ ਨੇ ਕੱਢੇ, ਚਲੋ ਸਬਕ ਤਾਂ ਮਿਲਿਆ। ਨਾਲੇ ਕਹਿੰਦੀ, ਜੇ ਆਪਾਂ ਸ਼ਾਇਦ ਉਦੋਂ ਤਲਾਕ ਨਾ ਹੁੰਦਾ ਤਾਂ ਆਪਾਂ ਸਾਰੀ ਉਮਰ ਲੜਦੇ ਝਗੜਦਿਆਂ ਨੇ ਕੱਢ ਦੇਣੀ ਸੀ।
ਹੁਣ ਆਪਾਂ ਚਾਹ ਕੇ ਵੀ ਕਦੇ ਨਹੀਂ ਲੜ ਸਕਾਂਗੇ। ਚਲੋ ਉਹਨੂੰ ਆਪਣੇ ਕਮਰੇ ਦੇ ਵਿੱਚ ਲੈ ਜਾਂਦੀ ਹੈ ਜਿੱਥੇ ਰਹਿੰਦੀ ਹੁੰਦੀ ਸੀ, ਦਿਖਾਉਂਦੀ ਹੈ ਉਹਨੂੰ ਵੀ ਇਸ ਕਮਰੇ ਦੇ ਵਿੱਚ ਮੈਂ ਰਹਿੰਦੀ ਹਾਂ ਤੇ ਉਹਨੂੰ ਕਹਿੰਦਾ ਹੈ ਵੀ ਤੇਰੇ ਭਰਾ ਭਰਜਾਈ ਨਾਲ ਮੈਂ ਗੱਲ ਕਰ ਲੈਂਦਾ ਹਾਂ ਦੁਬਾਰਾ, ਚੱਲੋ। ਉਹ ਕਹਿੰਦੀ ਠੀਕ ਹੈ। ਅਗਲੇ ਦਿਨ ਉਹਨੂੰ ਬੁਲਾਉਂਦੀ ਹੈ ਤੇ ਆਪਣੇ ਭਰਾ ਦੇ ਘਰ ਜਾਂਦੀ ਹੈ। ਭਰਾ ਨੂੰ ਦੱਸਦੀ ਹੈ ਅਸੀਂ ਕੱਲ੍ਹ ਬੱਸ ਅੱਡੇ 'ਚ ਮਿਲੇ ਸੀ ਤੇ ਅਸ਼ੋਕ ਮੈਨੂੰ ਦੁਬਾਰਾ ਅਪਣਾਉਣਾ ਚਾਹੁੰਦਾ ਹੈ। ਉਹਦਾ ਭਰਾ ਵੀ ਕਹਿੰਦਾ ਹੈ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਜੇ ਤੁਸੀਂ ਦੁਬਾਰਾ ਇਕੱਠੇ ਹੋ ਰਹੇ ਹੋ। ਜੇ ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰ ਵਾਪਸ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਉਹ ਕਹਿੰਦਾ ਵੀ ਮੈਨੂੰ ਕੋਈ ਇਤਰਾਜ਼ ਨਹੀਂ। ਮੰਦਰ ਦੇ ਵਿੱਚ ਜਾ ਕੇ ਉਹਨਾਂ ਦੀ ਦੁਬਾਰਾ ਵਿਆਹ ਕਰਵਾਇਆ ਜਾਂਦਾ ਹੈ। ਹੁਣ ਉਹ ਦੋਨੇ ਪਤੀ ਪਤਨੀ ਬੜੀ ਖੁਸ਼ੀ-ਖੁਸ਼ੀ ਨਾਲ ਆਪਣੇ ਬੱਚੇ ਨਾਲ ਰਹਿੰਦੇ ਹਨ। ਉਹ ਬੱਚਾ ਵੀ ਆਪਣੇ ਪਾਪਾ ਨੂੰ ਮਿਲ ਕੇ ਬੜਾ ਖੁਸ਼ ਹੁੰਦਾ ਹੈ। ਇੱਕ ਬੱਚੇ ਦੀ ਜ਼ਿੰਦਗੀ ਬਰਬਾਦ ਹੋਣੋਂ ਬਚ ਗਈ ਸੀ। ਉਹਦਾ ਬਚਪਨ ਖਰਾਬ ਹੋਣ ਤੋਂ ਬਚ ਗਿਆ ਸੀ। ਉਹ ਆਪਣੇ ਮੰਮੀ ਤੇ ਡੈਡੀ ਨਾਲ ਰਹਿੰਦਾ। ਵਧੀਆ ਸਕੂਲ ਦੇ ਵਿੱਚ ਉਹਨੂੰ ਲਾਇਆ ਗਿਆ। ਦੋਨੋਂ ਜੀ ਵਧੀਆ ਕਮਾਈ ਕਰਦੇ। ਉਹਦੇ ਘਰ ਵਾਲੀ ਉਹੀ ਰੇਹੜੀ ਲਾਉਂਦੀ ਆ, ਉਹ ਆਪ ਵੀ ਕਿਸੇ ਮਤਲਬ ਫੈਕਟਰੀ ਦੇ ਵਿੱਚ ਕੰਮ ਕਰਦਾ ਤੇ ਹੱਸੀ ਖੁਸ਼ੀ ਆਪਣਾ ਜੀਵਨ ਹੈ ਜਿਹੜਾ ਉਹ ਬਤੀਤ ਕਰਦੇ। ਹਾਂਜੀ ਦੋਸਤੋ, ਪਤੀ ਪਤਨੀ ਦੇ ਵਿੱਚ ਝਗੜੇ ਜੇ ਕਿਸੇ ਤੀਸਰੇ ਬੰਦੇ ਦੀ ਵਜ੍ਹਾ ਕਰਕੇ ਹੁੰਦੇ ਨੇ, ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਪਤੀ ਪਤਨੀ ਇੱਕ ਗੱਡੀ ਦੇ ਦੋ ਟਾਇਰ ਹੁੰਦੇ ਨੇ। ਜੇ ਇੱਕ ਟਾਇਰ ਵੀ ਲੀਹੋਂ ਲਹਿ ਜਾਵੇ ਤਾਂ ਜ਼ਿੰਦਗੀ ਹੈ ਜਿਹੜੀ ਉਹ ਬੋਝ ਲੱਗਣ ਲੱਗ ਜਾਂਦੀ ਹੈ। ਆਪਣੇ ਬੱਚਿਆਂ ਲਈ ਤੇ ਆਪਣੀ ਖੁਸ਼ਹਾਲ ਜ਼ਿੰਦਗੀ ਲਈ ਇੱਕ ਦੂਜੇ ਦੀਆਂ ਕਮੀਆਂ ਨੂੰ ਇਗਨੋਰ ਕਰਕੇ ਇਕੱਠੇ ਜੀਣ ਮਰਨ ਦੇ ਜਿਹੜੇ ਵਾਅਦੇ ਕੀਤੇ ਹੁੰਦੇ ਨੇ, ਉਹ ਜ਼ਰੂਰ ਪੂਰੇ ਕਰੋ ਤੇ ਛੋਟੀਆਂ-ਛੋਟੀਆਂ ਗੱਲਾਂ ਨੂੰ ਵੱਡੀਆਂ ਨਾ ਬਣਾਇਆ ਕਰੋ, ਤਾਂ ਕਿ ਇਹ ਜ਼ਿੰਦਗੀ ਹੈ ਜਿਹੜੀ ਆਸਾਨ ਲੱਗੇ। ਜੇ ਕਹਾਣੀ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਤੇ ਤੁਹਾਡੇ ਇਸ ਕਹਾਣੀ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।